ਜੋਗੀ ਉੱਤਰ ਬਹਾੜੋਂ ਆਇਆ ਚਰਖੇ ਦੀ ਕੂਕ ਸੁਣ ਕੇ। ਬੀਬੀ ਹੈਗਾ ਕੋਈ ਘਰੇ?
ਹਾਂ ਬਾਬਾ ਆਉਣੀ ਆ। ਹਾਂ ਬਾਬਾ ਦੱਸ।
ਆ ਬੀਬੀ 150 ਰੁਪਈਆ ਦੇ ਦੋ, ਬਾਬੇ ਭੁੱਖੇ ਨੇ, ਤੁਹਾਡੇ ਘਰ ਖੁਸ਼ੀਆਂ ਹੀ ਖੁਸ਼ੀਆਂ ਆਉਣਗੀਆਂ।
ਖੜ ਜਾ ਬਾਬਾ, ਲਿਆਉਣੀ ਆ ਮੈਂ। ਹੈ ਬਾਬਾ 50 ਰੁਪਏ।
ਬਸ ਪਿਆਈ।
ਆਹੋ ਬਾਬਾ, 50 ਹੀ ਹੈਗੇ ਸੀ, ਤੈਨੂੰ ਮੈਂ ਦੇਤੇ ਆ। ਰੋਟੀ ਬਣੀ ਨਹੀਂ ਨਹੀਂ ਤਾਂ ਤੈਨੂੰ ਰੋਟੀ ਖਵਾ ਦੇਣੀ ਸੀ।
ਕੀ ਗੱਲ ਬੱਚਾ, ਮੈਨੂੰ ਤੂੰ ਖੁਸ਼ ਨਹੀਂ ਲੱਗਦੀ, ਦੁੱਖ ਦੂਰ ਕਰਦੀ ਏ?
ਕੀ ਦੱਸਾਂ ਬਾਬਾ, ਸਾਰੀ ਜ਼ਿੰਦਗੀ ਮੇਰੀ ਦੁੱਖਾਂ 'ਚ ਹੀ ਲੰਘ ਗਈ ਆ। 7 ਸਾਲ ਹੋ ਗਏ ਮੇਰੇ ਵਿਆਹ ਨੂੰ, ਦੋ ਕੁੜੀਆਂ ਹੀ ਆ, ਰੱਬ ਨੇ ਖੁਸ਼ੀ ਤਾਂ ਦਿੱਤੀ ਹੀ ਨਹੀਂ ਕਰਮਾਂ 'ਚ।
ਅੱਛਾ, ਤੂੰ ਪੁੱਤ ਭਾਲਦੀ ਐ?
ਆਹੋ ਬਾਬਾ, ਮੇਰੇ ਦਿਲ ਦੀ ਤਮੰਨਾ ਹੈ ਇਸੇ ਸਾਲ ਮੇਰੇ ਮੁੰਡਾ ਹੋ ਜੇ।
ਬੱਚਾ, ਪੁੱਤਰ ਤਾਂ ਤੈਨੂੰ ਮਿਲ ਜੂ, ਪਰ ਤੈਨੂੰ ਸਾਡੇ ਡੇਰੇ ਪੰਜ ਚੌਂਕੀਆਂ ਭਰਨੀਆਂ ਪੈਣਗੀਆਂ।
ਬਾਬਾ ਪੰਜ ਛੱਡ, ਮੈਂ 15 ਚੌਂਕੀਆਂ ਭਰ ਲੂੰ, ਬਸ ਪੁੱਤ ਹੋ ਜੇ ਮੇਰੇ। ਕਰਦੀ ਆ ਮੈਂ ਗੱਲ ਆਪਣੇ ਘਰ ਵਾਲੇ ਨਾਲ, ਆਉਨੇ ਆ ਡੇਰੇ ਅਸੀਂ।
ਠੀਕ ਆ ਬੀਬੀ, ਚੱਲਦੇ ਆ ਬਾਬੇ।
ਉਹ ਗੀਤ ਯਾਰ, ਬਾਕੀ ਦੇਖਾਂ ਬਾਅਦ ਚ ਕਰ ਲਈ, ਚਲ ਆ ਪਹਿਲਾਂ ਗੁਰਦੁਆਰਾ ਸਾਹਿਬ ਜਾਈਏ।
ਹਾਂਜੀ, ਬਸ 2 ਮਿੰਟ, ਮੰਮੀ ਨੂੰ ਚਾਹ ਦੇ ਕੇ ਆਈ।
ਚੱਲ ਆ ਛੇਤੀ।
ਵਾਹਿਗੁਰੂ, ਹੇ ਪ੍ਰਮਾਤਮਾ, ਤੇਰਾ ਸ਼ੁਕਰ ਹੈ, ਇਹ ਨੂੰਹ ਤਾਂ ਮੇਰੀ ਚਲੋ ਸਿਆਣੀ ਨਿਕਲੀ।
ਓਏ ਆ ਜਾ ਯਾਰ।
ਚਲੋ ਜੀ।
ਉਹ ਹਾਂ ਵੀ ਪੁੱਤਰੋ, ਕਿੱਧਰ ਨੂੰ ਤਿਆਰੀਆਂ?
ਗੁਰੂ ਘਰ ਚੱਲੇ ਚਾਚਾ ਜੀ।
ਚੱਲ ਵਧੀਆ ਪੁੱਤਰੋ, ਵਧੀਆ ਚਲੋ ਸ਼ੁਕਰ ਹੈ ਪਰਮਾਤਮਾ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਤੁਹਾਨੂੰ ਤਾਂ ਪਤਾ, ਜਿੰਨਾ ਚਿਰ ਗੁਰੂ ਘਰ ਨਹੀਂ ਨਾ ਜਾਂਦਾ, ਉਹਨਾਂ ਚਿਰ ਕੋਈ ਚੰਗਾ ਹੀ ਨਹੀਂ ਲੱਗਦਾ।
ਇਹ ਤਾਂ ਹੈ ਪੁੱਤ ਚਲੋ ਠੀਕ ਉਹ ਮੇਰੀ ਗੱਲ ਸੁਣ।
ਹਾਂਜੀ ਹਾਂਜੀ ਹੋਰ ਠੀਕ ਠਾਕ ਜੀ? ਹਾਂਜੀ ਹਾਂਜੀ।
ਨਾਲੇ ਆਪਣੇ ਵੱਡੇ ਭਰਾ ਨੂੰ ਵੀ ਕਿਹਾ ਕਰ ਵੀ ਉਹ ਵੀ ਗੁਰੂ ਘਰ ਆ ਜਾ ਕਰੇ, ਐਵੇਂ ਥਾਂ ਥਾਂ ਤੇ ਟੱਕਰਾਂ ਮਾਰਨ ਦੀ ਲੋੜ ਨਹੀਂ, ਜਿਹੜਾ ਕੁਝ ਮਿਲਣਾ ਇੱਥੋਂ ਹੀ ਮਿਲਣਾ।
ਹਾਂਜੀ ਹਾਂਜੀ ਚਾਚਾ ਜੀ।
ਹਾਂ ਚੱਲ।
ਜ਼ਰੂਰ।
ਚੰਗਾ ਵਾਹਿਗੁਰੂ ਸੱਚਾ ਪਾਤਸ਼ਾਹ ਕੁੱਲ ਦਾ ਭਲਾ ਕਰੀ।
ਠੀਕ ਹੈ ਜੀ। ਦੇਖ ਲੱਗੀ ਤਾਂ ਗੁਰੂ ਘਰ ਜਾ ਕੇ ਕਿੰਨਾ ਸਕੂਨ ਮਿਲਦਾ।
ਹੂੰ ਨਾਲੇ ਉਸ ਰੱਬ ਨੇ ਆਪਾਂ ਨੂੰ ਸਾਰਾ ਕੁਝ ਦਿੱਤਾ, ਤੁਹਾਨੂੰ ਨੌਕਰੀ ਵੀ ਮਿਲ ਗਈ ਤੇ ਮੇਰਾ ਵੀ ਬਸ ਇੰਟਰਵਿਊ ਰਹਿ ਗਿਆ ਇਕੱਲਾ।
ਸਹੀ ਗੱਲ ਆ, ਸਾਰਾ ਕੁਝ ਵਾਹਿਗੁਰੂ ਦੀ ਕਿਰਪਾ ਨਾਲ ਹੀ ਹੋਇਆ।
ਝੇਲਿਆ, ਅੱਜ ਸੰਗਤ ਘੱਟ ਆਉਂਦੀ ਲੱਗਦੀ ਮੈਨੂੰ।
ਬਾਬਾ ਜੀ ਦੀ ਪਹੁੰਚ ਗਈ ਮੈਂ ਤੇ।
ਆ ਲੈਂਦੇ।
ਆ ਗਈ ਆ ਬੀਬੀ।
ਹਾਂਜੀ ਬਾਬਾ ਜੀ ਜੀ।
ਕਰ ਦਾਂਗੇ ਤੇਰੇ ਕਸ਼ਟ ਦੂਰ। ਆਪਦਾ ਨਾਂ ਤੇ ਆਪਦੇ ਘਰ ਵਾਲੇ ਦਾ ਨਾਂ ਦੱਸ।
ਬਾਬਾ ਜੀ ਮੇਰਾ ਨਾਮ ਦਲਵੀਰ ਕੌਰ ਤੇ ਮੇਰੇ ਘਰ ਵਾਲੇ ਦਾ ਨਾਮ ਮਹਿੰਗਾ ਸਿੰਘ ਆ।
ਬੱਚਾ ਤੇਰੇ ਤੇ ਤੇ ਤੇਰੇ ਘਰ ਵਾਲੇ ਤੇ ਤੇਰੇ ਘਰਦਿਆਂ ਨੇ ਕੁਛ ਕੀਤਾ ਹੋਇਆ।
ਬਾਬਾ ਜੀ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਉਸੇ ਕੰਜਰੀ ਦਾ ਕੁਛ ਕੀਤਾ ਕਰਾਇਆ ਹੈ।
ਨਹੀਂ ਬੱਚਾ ਅਸੀਂ ਕਿਸੇ ਦਾ ਨਾਂ ਨਹੀਂ ਲੈਂਦੇ।
ਬਾਬਾ ਜੀ ਕੁਛ ਵੀ ਉਪਾਅ ਕਰੋ ਉਸ ਕੰਜਰੀ ਤੋਂ ਖਹਿੜਾ ਛੁਡਾਓ ਬਾਬਾ ਜੀ।
ਛੁਟਕਾਰਾ ਦਵਾ ਦਾਂਗੇ ਬੱਚਾ 1100 ਦਾ ਸਮਾਨ ਲੱਗਣਾ ਤੇ ਧੰਨ ਧੰਨ ਹੋ ਜਾਣੀ ਆ।
ਕੋਈ ਗੱਲ ਨਹੀਂ ਬਾਬਾ ਜੀ ਪੈਸਿਆਂ ਦੀ ਨਹੀਂ ਗੱਲ। ਹਲੋ ਬਾਬਾ ਜੀ।
ਬਣਾਤਾ ਫੁੱਦੂ।
ਬੱਚਾ ਤੈਨੂੰ ਰੱਖ ਦੇਤੀ ਆ। ਇੱਕ ਰੱਖ ਤੂੰ ਆਪਦੇ ਕੋਲ ਰੱਖਣੀ ਤੇ ਇੱਕ ਗੇਟ ਦੇ ਬਾਹਰਲੇ ਪਾਸੇ ਬੰਨ ਦੇਣੀ ਆ। ਫੇਰ ਦੇਖੀ ਮਹੀਨੇ 'ਚ ਖੁਸ਼ੀਆਂ ਹੀ ਖੁਸ਼ੀਆਂ ਆਉਂਦੀਆਂ ਤੇਰੇ ਘਰੇ।
ਬਾਬਾ ਜੀ ਧੰਨ ਹੋ ਤੁਸੀਂ। ਬਾਬਾ ਜੀ ਧੰਨ ਹੋ ਬਸ ਆਪਣੀ ਕਿਰਪਾ ਰੱਖਿਓ ਬਾਬਾ ਜੀ ਸਾਡੇ ਤੇ।
ਫਿਕਰ ਨਾ ਕਰੋ ਬੱਚਾ ਬਾਬਿਆਂ ਤੇ ਛੱਡ ਦੇ ਡੋਰਾਂ।
ਆ ਬੱਲੇ ਚਾਚਾ ਕਿੱਥੇ ਸੀ? 2 ਮਹੀਨੇ ਹੋ ਗਏ ਵੇਖਿਆ ਹੀ ਨਹੀਂ।
ਉਹ ਮੈਂ ਪੁੱਤਰਾ ਆਪਣੇ ਸਹੁਰੇ ਗਿਆ ਸੀ। ਨਾਲੇ ਤੈਨੂੰ ਪਤਾ ਤਾਂ ਹੈਗਾ ਵੀ ਸਹੁਰੇ ਮੇਰੇ ਰੱਬ ਦੀਆਂ ਜੜ੍ਹਾਂ 'ਚ ਤਾਂ ਹੈਗੇ। ਓ ਇੰਨੀ ਦੂਰ।
ਸਹੀ ਗੱਲ ਆ ਚਾਚਾ। ਉਹ ਤਿੰਨਾਂ ਮਹੀਨਿਆਂ ਬਾਅਦ ਹੀ ਮੁੜਦਾ ਹੁੰਦਾ।
ਕੀ ਯਾਰ ਮੁੜਨ ਹੀ ਨਹੀਂ ਦਿੰਦੇ।
ਵਾਲਾ ਵਿਆਹ ਕਰਦੇ ਆ।
ਹੋਰ ਕੀ। ਨਾਲੇ ਬਈ ਸਾਡੀ ਨੂੰਹ ਰਾਣੀ ਨੂੰ ਵਧਾਈਆਂ। ਇਹ ਮਾਂ ਬਣਨ ਵਾਲੀ ਆ ਨੂੰ ਮਾਂ
ਤਾਂ ਵੀ ਬਹੁਤ ਬਹੁਤ ਵਧਾਈਆਂ ਚਾਚਾ। ਬਸ ਹੁਣ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਆ ਕਿ ਕੇਸ ਸੁੱਖ ਸ਼ਾਂਤੀ ਨਾ ਹੋਵੇ।
ਉਹ ਪ੍ਰਮਾਤਮਾ ਤੇ ਭਰੋਸਾ ਰੱਖੀਦਾ ਵਾ ਉਹ ਸਭ ਕੁਝ ਭਲੀ ਕਰੂਗਾ। ਤੁਸੀਂ ਟੈਨਸ਼ਨ ਨਹੀਂ ਲੈਣੀ ਗੁਰੂ ਘਰੇ ਜਾਓ।
ਠੀਕ ਆ ਚਾਚਾ ਜੀ ਸਤਿ ਸ੍ਰੀ ਅਕਾਲ।
ਚੰਗਾ ਭਾਈ। ਦਲਵੀਰ ਪੁੱਤ।
ਹਾਂਜੀ ਚਾਚਾ ਜੀ ਚਾਚਾ ਜੀ ਮੈਂ ਗੁਰਦੁਆਰੇ ਚੱਲੀ ਸੀ।
ਕਿੱਥੇ ਚੱਲੀ ਆ ਤੂੰ? ਪੁੱਤ ਮੈਨੂੰ ਝੂਠ ਨਾ ਬੋਲ ਮੈਨੂੰ ਸਭ ਪਤਾ ਤੂੰ ਬਾਬੇ ਬੁੱਚੜ ਦਾਸ ਦੇ ਚੱਲੀ ਆ। ਉਹ ਪੁੱਤ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ ਨਾ ਹੀ ਉੱਥੇ ਮੱਥੇ ਰਗੜਨ ਦਾ ਕੋਈ ਫਾਇਦਾ। ਉਹ ਠੱਗ ਕੋਲੇ ਜਾਨੀ ਆ ਤੂੰ? ਉਹਨੇ ਤਾਂ ਕਈਆਂ ਲੋਕਾਂ ਦੇ ਘਰ ਬਰਬਾਦ ਕਰਤੇ ਹੁਣ ਨੰਬਰ ਤੇਰਾ ਵਾ।
ਚਾਚਾ ਜੀ ਮੈਂ ਵੀ ਥਾਂ ਥਾਂ ਦੇ ਮੱਥੇ ਟੇਕ ਕੇ ਦੇਖ ਲਏ। ਕੀ ਮਿਲਿਆ ਮੈਨੂੰ? ਦੋ ਕੁੜੀਆਂ ਹੀ ਮਿਲੀਆਂ ਨਾ। ਮੈਨੂੰ ਜਾ ਲੈਣ ਦਿਓ ਤੁਸੀਂ ਬਾਬੇ ਦੇ ਕੋਲੇ ਠੀਕ ਆ?
ਪੁੱਤ ਮੇਰੀ ਗੱਲ ਤਾਂ ਸੁਣ।
ਨਹੀਂ ਚਾਚਾ ਜੀ ਤੁਸੀਂ ਆਪਣਾ ਗਿਆਨ ਆਪਣੇ ਕੋਲੇ ਰੱਖੋ। ਧਿਆਨ ਦਿਓ।
ਇਹ ਬਾਬਾ ਬੁੱਚੜ ਦਾਸ ਦਾ ਕੁਝ ਕਰਨਾ ਹੀ ਪੈਣਾ। ਹੋਰ ਵੀ ਪੁੱਤਰਾ ਕਿਵੇਂ ਆ?
ਹੋਰ ਚਾਚਾ ਜੀ ਠੀਕ ਠਾਕ?
ਵਧੀਆ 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 ਹੋਰ ਠੀਕ ਠਾਕ?
ਆ ਜਾਓ ਬੈਠੋ। ਹਾਂਜੀ ਹਾਂਜੀ ਵਧੀਆ।
ਆ, ਬੱਲੇ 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 ਅਹ, ਪੁੱਤਰਾ ਮੈਂ ਨਾ ਤੇਰੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ।
ਹੋਰ ਘਰੇ ਕਿਵੇਂ ਸਾਰੇ? ਹਾਂਜੀ ਦੱਸੋ ਚਾਚਾ ਜੀ।
ਤੇਰੀ ਵੱਡੀ ਭਾਬੀ ਨਾ ਆ ਬਾਬੇ ਬੁੱਚੜ ਦਾਸ ਕੋਲੇ ਜਾਂਦੀ ਆ, ਉਹ ਸਿਰੇ ਦਾ ਠੱਗ ਬੰਦਾ, ਉਹ ਤਾਂ ਕਈਆਂ ਲੋਕਾਂ ਦੇ ਘਰ ਖਾ ਗਿਆ।
ਚਾਚਾ, ਹੁਣ ਤੈਨੂੰ ਕੀ ਦੱਸਾਂ, ਸਾਰਾ ਕੁਝ ਪਤਾ ਸਾਨੂੰ, ਬਥੇਰੇ ਵਾਰੀ ਰੋਕਿਆ ਵੀ ਆ। ਜੇ ਅਸੀਂ ਉਹਨੂੰ ਕੁਝ ਕਹਿ ਦਿੰਨੇ ਆ ਨਾ, ਉਹਨੂੰ ਤਾਂ ਐਂ ਲੱਗਦਾ ਵੀ ਮੇਰਾ ਮਾੜਾ ਸੋਚਦੇ ਆ।
ਉਹ ਯਾਰ, ਜੇ ਉਹ ਨਹੀਂ ਸੁਣਦੀ ਤੇ ਤੂੰ ਆਪਣੇ ਵੱਡੇ ਭਰਾ ਨਾਲ ਗੱਲ ਕਰ ਲੈਣਾ।
ਚਾਚਾ, ਬਾਈ ਦੀ ਕਿਹੜਾ ਸੁਣਦੀ ਆ, ਬਾਈ ਤਾਂ ਆਪ ਉਹਦੇ ਮੂਹਰੇ ਡੁੰਨ ਵੱਟਾ ਬਣ ਕੇ ਬੈਠਾ ਰਹਿੰਦਾ ਵਾ। ਬਾਕੀ ਕੋਈ ਨਹੀਂ, ਮੈਂ ਫੇਰ ਵੀ ਗੱਲ ਕਰਕੇ ਵੇਖੂ ਇੱਕ ਵਾਰੀ ਬਾਈ ਨਾਲ।
ਚੱਲ ਤੂੰ ਗੱਲ ਕਰੀ ਬਾਈ ਨਾਲ।
ਹਾਂਜੀ ਹਾਂਜੀ ਅੱਛਾ ਜੀ।
ਜੇ ਗੱਲ ਬਣਦੀ ਠੀਕ ਆ, ਨਹੀਂ ਫਿਰ ਆਪਾਂ ਸਾਰੇ ਜਣੇ ਗ- ਬੈਠ ਕੇ ਨਾ ਕੋਈ ਗੱਲਬਾਤ ਕਰਦੇ ਆਂ, ਕੱਢਦੇ ਕੋਈ ਹੱਲ।
ਹਾਂ, ਕੋਈ ਗੱਲ ਨਹੀਂ ਚਾਚਾ ਜੀ।
ਚੱਲ।
ਮੈਂ ਜਾ ਕੇ ਆਉਂਗਾ ਬਾਈ ਕੋਲੇ। ਚਾਹ ਪੀ ਲੈਂਦੇ।
ਠੀਕ ਆ ਪੁੱਤ ਨਹੀਂ ਬਸ ਪੁੱਤਰਾ ਜਿਉਂਦਾ ਵਸਦਾ ਰਹਿ।
ਚਲੋ ਠੀਕ ਹੈ ਜੀ।
ਤੁਸੀਂ ਜਿੱਦਾਂ ਕਿਹਾ ਸੀ ਨਾ, ਮੈਂ ਉਦਾਂ ਹੀ ਕੀਤਾ। ਹੁਣ ਤਾਂ ਤੁਹਾਡੀ ਕਿਰਪਾ ਨਾਲ ਸਾਡੇ ਘਰੇ ਖੁਸ਼ੀ ਆਉਣ ਵਾਲੀ ਆ।
ਬੀਬਾ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ।
ਹਾਂਜੀ।
ਇੱਕ ਮਹੀਨੇ ਦੇ ਵਿੱਚ ਤੁਹਾਡੇ ਘਰ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣੀਆਂ।
ਜੀ ਬਾਬਾ ਜੀ।
ਇੱਕ ਕੰਮ ਕਰਿਓ ਤੁਸੀਂ।
ਹਾਂਜੀ, ਦੱਸੋ।
ਸ਼ਨੀਵਾਰ ਨੂੰ ਇੱਕ ਮੁਰਗੀ ਤੇ ਇੱਕ ਬੋਤਲ ਚੜਾ ਕੇ ਜਾਇਓ ਡੇਰੇ।
ਠੀਕ ਆ ਬਾਬਾ ਜੀ, ਕੋਈ ਨਹੀਂ। ਲਓ, ਮੈਂ ਆਈ ਖੜੀ ਸ਼ਨੀਵਾਰ ਫਿਰ। ਜੈ ਹੋ ਬਾਬਿਆਂ ਦੀ।
ਹੋ ਗਿਆ ਅੱਜ ਤਾਂ ਹੱਲ।
ਉਹ ਬਾਈ 24 ਘੰਟੇ ਕੰਮਾਂ ਧੰਦਾਂ 'ਚ ਵੜਿਆ ਰਹਿਣਾ ਕਿਤੇ ਘਰ ਵੱਲ ਵੀ ਧਿਆਨ ਦੇ ਲਿਆ ਕਰ ਤੈਨੂੰ ਪਤਾ ਭਾਬੀ ਸਵੇਰੇ ਸ਼ਾਮ ਕਿੱਥੇ ਜਾਂਦੀ ਆ
ਪਤਾ ਮੈਨੂੰ, ਗੁਰੂ ਘਰ ਜਾਂਦੀ ਆ ਉਹ।
ਉਹ ਕੋਈ ਗੁਰੂ ਘਰ ਨਹੀਂ ਜਾਂਦੀ, ਡੇਰੇ ਵਾਲੇ ਠੱਗ ਬਾਬੇ ਕੋਲ ਜਾਂਦੀ ਆ। ਮਾੜਾ ਮੋਟਾ ਸਮਝਾ ਉਹਨੂੰ, ਨਾਲੇ ਲੋਕ ਆਪਣੇ ਬਾਰੇ ਕੀ ਕਹਿਣਗੇ?
ਪਰ ਮੈਨੂੰ ਤਾਂ ਉਹ ਗੁਰੂ ਘਰ ਕਹਿ ਕੇ ਜਾਂਦੀ ਆ।
ਉਹ ਬਾਈ, ਕਿਸੇ ਦਿਨ ਆਪ ਮਗਰ ਜਾ ਕੇ ਵੇਖੀ ਕਿੱਥੇ ਜਾਂਦੀ ਆ।
ਹਾਏ ਰੱਬਾ, ਕੋਈ ਵੇਖ ਨਾ ਲਵੇ ਡੇਰੇ ਵੱਲ ਜਾਂਦੀ ਨੂੰ, ਸਿਆਪੇ ਬੜੇ ਪੈ ਜਾਣੇ ਆ। ਚਲ ਬਾਬਾ, ਸੌਖੀ ਰੱਖੀ।
ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਵਰਨਦੀਪ ਦੇ ਘਰ ਇੱਕ ਪੁੱਤਰ ਜਨਮ ਲੈਂਦਾ ਹੈ ਤੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਹੋ ਜਾਂਦੀਆਂ।
ਕਿੱਥੇ ਗਈ ਸੀ?
ਮੈਂ ਅੱਜ ਗੁਰੂ ਘਰੇ ਗਈ ਸੀ।
ਕਿਉਂ ਝੂਠ ਬੋਲਦੀ ਐ? ਮੈਂ ਤੈਨੂੰ ਡੇਰੇ ਜਾਂਦੀ ਨੂੰ ਦੇਖਿਆ ਸੀ।
ਹਾਂ, ਗਈ ਸੀ ਮੈਂ ਡੇਰੇ। ਜਾਣਾ ਨਹੀਂ ਗੁਰੂ ਘਰ ਜਾ ਕੇ ਮੈਨੂੰ ਕੀ ਮਿਲਿਆ ਅੱਗੇ? ਦੋ ਕੁੜੀਆਂ ਹੀ ਨਾ। ਹੁਣ ਮੈਨੂੰ ਬਾਬੇ ਦਾ ਪੂਰਾ ਵਿਸ਼ਵਾਸ ਆ, ਨਾਲੇ ਬਾਬੇ ਨੇ ਮੈਨੂੰ ਕਿਹਾ ਹੈ ਇਸ ਵਾਰ ਤੇਰੇ ਮੁੰਡਾ ਹੋਣਾ।
ਇਹ ਸਾਰੇ ਪਖੰਡੀ ਹੁੰਦੇ ਆ ਡੇਰੇ ਵਾਲੇ। ਗੁਰੂ ਘਰ ਜਾਇਆ ਕਰ, ਉੱਥੇ ਸਾਰਾ ਕੁਝ ਮਿਲਦਾ।
ਐਵੇਂ ਕਾਤੋਂ ਬੋਲੀ ਇਹਨਾਂ ਬਾਬਿਆਂ ਬਾਰੇ ਆਖੇ ਠੱਗ ਹੁੰਦੇ ਆ ਪੂਰਾ ਵਿਸ਼ਵਾਸ ਆ ਮੈਨੂੰ ਉਹਨਾਂ ਤੇ ਐਵੇਂ ਨਾ ਬੋਲੀ ਜਾਇਆ ਕਰ ਤੂੰ ਹੁੰਦੇ ਠੱਗ ਨਾਲੇ ਕੁਛ ਹੋਰ।
ਬਾਬਾ ਜੀ ਇੱਕ ਮਹੀਨਾ ਰਹਿ ਗਿਆ ਮੇਰਾ ਮੁੰਡਾ ਹੋਣ 'ਚ। ਤੁਸੀਂ ਦੱਸੋ ਹੁਣ ਕੋਈ ਵਿਘਨ ਤਾਂ ਨਹੀਂ ਪਊਗਾ ਮੇਰੇ ਮੁੰਡੇ ਹੋਣ ਵਿੱਚ?
ਦੇਖ ਬੱਚਾ, ਮੈਂ ਆਪਦੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰ ਲਈ ਹੈ ਪਰ ਤੇਰੇ ਘਰ ਦੇ ਕੋਈ ਨਾ ਕੋਈ ਡਿੱਕਾ ਅਡਾਈ ਤੁਰੇ ਆਂਦੇ ਆ।
ਹਾਂਜੀ ਹਮ।
ਦੇਖ ਪੁੱਤ, ਜੇ ਤੂੰ ਚਾਹੁੰਦੀ ਆ ਕਿ ਬੱਚਾ ਹੋਣ ਤੱਕ ਕੋਈ ਵਿਘਨ ਨਾ ਪਵੇ, ਤਾਂ ਆਪਾਂ ਨੂੰ ਇੱਕ ਵੱਡਾ ਹਵਨ ਕਰਨਾ ਪੈਣਾ।
ਹਾਂਜੀ, ਅੱਛਾ ਬਾਬਾ ਜੀ।
ਜਿਹਦੇ ਤੇ ਖਰਚਾ ਸਿਰਫ 11000 ਰੁਪਈਆ ਆਉਣਾ, ਫੇਰ ਆਪਣੇ ਕੰਮ 'ਚ ਕੋਈ ਵਿਘਨ ਨਹੀਂ ਪਊਗਾ।
ਹੁਣ ਮੇਰੇ ਕੋਲ ਕੁਛ ਨਹੀਂ ਹੈਗਾ ਬਾਬਾ ਜੀ।
ਇੱਕ ਪੁੱਤਰ ਦੇ ਲਈ ਤੂੰ 11000 ਰੁਪਈਆ ਨਹੀਂ ਲਾ ਸਕਦੀ? ਜੇ ਕੋਈ ਪ੍ਰੋਬਲਮ ਆ ਗਈ ਫਿਰ ਬਾਬਿਆਂ ਨੂੰ ਨਹੀਂ ਕਹਿਣਾ।
ਤੁਸੀਂ ਏਦਾਂ ਨਾ ਕਹੋ, ਕੋਈ ਗੱਲ ਨਹੀਂ, ਮੈਂ ਘਰ ਜਾ ਕੇ ਆਉਣੀ ਆ, ਦੇਖਦੀ ਆ ਕੀ ਬਣਦਾ। ਲੋ ਬਾਬਾ ਜੀ, ਜੋ ਕੁਛ ਵੀ ਸੀ ਘਰੋਂ ਮੈਂ ਚੋਰੀ ਕਰਕੇ ਲੈ ਆਈ ਆ। ਬਸ ਹੁਣ ਆਪਣੀ ਕਿਰਪਾ ਕਰ ਦੋ, ਮੇਰੇ ਮੁੰਡੇ ਹੋਣ ਵਿੱਚ ਕੋਈ ਦਿੱਕਤ ਨਾ ਆਵੇ ਬਾਬਾ।
ਲੈ ਬੱਚਾ, ਹੁਣ ਤੈਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ, ਅਸੀਂ ਅੱਜ ਹੀ ਹਵਨ ਪਾ ਦਿੰਨੇ ਆ।
ਠੀਕ ਆ ਬਾਬਾ ਜੀ।
ਕਿਵੇਂ ਆ, ਠੀਕ ਆ ਤੂੰ?
ਜੀ।
ਕਿੰਨੀ ਪਿਆਰੀ ਅਮਰੀਤੀ ਹੈ ਨਾ।
ਮੈਨੂੰ ਮਾਫ ਕਰ ਦਿਓ, ਮੇਰੇ ਕੋ ਗਲਤੀ ਹੋ ਗਈ।
ਹੁਣ ਰੋਣ ਦਾ ਕੀ ਫਾਇਦਾ? ਤੈਨੂੰ ਕਿਹਾ ਸੀ ਨਾ, ਇਹ ਬਾਬੇ ਸਾਰੇ ਠੱਗ ਹੁੰਦੇ ਆ।
ਮੈਂ ਪੁੱਤ ਲੈਣ ਦੇ ਚੱਕਰ 'ਚ ਸਾਰਾ ਗਲਤ ਸਹੀ ਭੁੱਲ ਗਈ ਤੋਂ।
ਲੈ ਲਿਆ ਮੁੰਡਾ ਹੁਣ। ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ ਹੁੰਦੀਆਂ, ਜੇ ਇਹਨਾਂ ਦੀ ਚੰਗੀ ਪਰਵਰਿਸ਼ ਕੀਤੀ ਜਾਵੇ ਤਾਂ।
ਮੈਨੂੰ ਮਾਫ ਕਰ ਦਿਓ, ਹੁਣ ਮੈਂ ਗੁਰੂ ਘਰੇ ਜਾਇਆ ਕਰੂੰ।
ਜੇ ਮੁੰਡੇ ਨਾਲ ਇੰਨਾ ਹੀ ਪਿਆਰ ਆ ਤਾਂ ਆਪਣੇ ਭਤੀਜੇ ਨਾਲ ਖੇਡ ਲਿਆ ਕਰ, ਗੁਰਫਤਿਹ ਨਾਲ, ਉਹ ਵੀ ਤਾਂ ਆਪਣਾ ਹੀ ਮੁੰਡਾ ਵਾ। ਚੱਲ ਕੋਈ ਨਾ, ਟੈਨਸ਼ਨ ਨਾ ਲੈ ਤੂੰ ਹੁਣ, ਤੂੰ ਮੇਰੇ ਨਾਲ ਗੁਰੂ ਘਰ ਚੱਲਿਆ ਕਰ।
ਦਲਜੀਤ ਕੌਰ ਇੱਕ ਪੁੱਤਰ ਲੈਣ ਦੇ ਲਈ ਇੱਕ ਸਾਧੂ ਪਖੰਡੀ ਨੂੰ ਆਪਦੇ ਘਰ ਦਾ ਗਹਿਣਾ ਗੱਟਾ ਤੇ ਪੈਸਾ ਸਭ ਦੇ ਦਿੰਦੀ ਹੈ ਤੇ ਅੰਤ ਵਿੱਚ ਉਹਨੂੰ ਪਛਤਾਉਣਾ ਪੈਂਦਾ। ਪਖੰਡੀਆਂ ਤੋਂ ਬਚੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਵਰਨ ਭਿੰਡਰਾਂ ਵਾਲਾ
ਤੇ ਮੈਂ ਤੁਹਾਡਾ ਆਪਣਾ ਕੁਲਵੀਰ ਸੋਨੀ।
ਤੇ ਮੈਂ ਤੁਹਾਡਾ ਆਪਣਾ ਸਨੀ ਹੇਰ।
ਔਰ ਮੈਂ ਤੁਹਾਡੀ ਆਪਣੀ ਜੋਤੀ ਹਾਂਡਾ।
ਤੇ ਮੈਂ ਤੁਹਾਡਾ ਆਪਣਾ ਹੈਪੀ ਕੁਕਰੀ।
ਤੇ ਮੈਂ ਤੁਹਾਡੀ ਆਪਣੀ ਪਰਮਜੀਤ ਸੰਧੂ।
ਤੇ ਮੈਂ ਤੁਹਾਡੀ ਆਪਣੀ ਗੀਤ ਕੌਰ।
ਹਾਂਜੀ, ਉਮੀਦ ਆ ਦੋਸਤੋ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਸੋ ਸਾਡੀ ਸਾਰੀ ਟੀਮ ਦਾ ਇਹ ਵੀਡੀਓ ਬਣਾਉਣ ਦਾ ਇੱਕੋ ਇੱਕ ਮਕਸਦ ਆ ਕਿ ਸਾਡੇ 21ਵੀਂ ਸਦੀ ਦੇ ਵਿੱਚ ਪੜ੍ਹੇ ਲਿਖੇ ਲੋਕ ਹੋਣ ਦੇ ਬਾਵਜੂਦ ਵੀ ਕਿਵੇਂ ਪਖੰਡੀ ਬਾਬਿਆਂ ਦੇ ਡੇਰਿਆਂ ਦੇ ਉੱਤੇ ਜਾਂਦੇ ਆ, ਕਿਵੇਂ ਜਿਹੜੇ ਪਖੰਡੀ ਬਾਬੇ ਆ ਸਾਡੇ ਭੋਲੇ ਭਾਲੇ ਲੋਕਾਂ ਨੂੰ ਲੁੱਟਦੇ ਆ, ਉਹਨਾਂ ਦਾ ਸਿਰਫ ਇੱਕੋ ਇੱਕ ਮਕਸਦ ਆ ਕਿ ਇਹਨਾਂ ਲੋਕਾਂ ਨੂੰ ਲੁੱਟ ਕੇ ਇਹਨਾਂ ਤੋਂ ਪੈਸੇ ਬਣਾਉਣਾ। ਉਹਨਾਂ ਕੋਲੇ ਕੁਝ ਵੀ ਨਹੀਂ ਹੁੰਦਾ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਤੋਂ ਬਿਨਾ ਕੋਈ ਬੰਦਾ ਕੁਝ ਨਹੀਂ ਕਰ ਸਕਦਾ। ਸਿਰਫ ਤੁਸੀਂ ਇੰਨਾ ਕਾ ਤੁਸੀਂ ਆਪਣੀ ਮਿਹਨਤ ਤੇ ਵਿਸ਼ਵਾਸ ਰੱਖਣਾ ਵਾ, ਆਪਣੇ ਕੰਮ 'ਚ ਧਿਆਨ ਦੇਣਾ ਵਾ, ਇਹਨਾਂ ਡੇਰਿਆਂ ਤੋਂ ਦੂਰ ਹੀ ਰਹਿਣਾ ਵਾ।
ਬਾਕੀ ਤੁਸੀਂ ਇਸ ਵੀਡੀਓ ਨੂੰ ਆਪਣੇ ਹੋਰ ਯਾਰਾਂ ਦੋਸਤਾਂ ਤੱਕ ਵੀ ਪਹੁੰਚਾਓ ਤੇ ਤਾਂ ਕਿ ਇਹ ਆ ਜਿਹੜਾ ਮੋਟੀਵੇਸ਼ਨਲ ਮੈਸੇਜ ਆ ਹੋਰ ਲੋਕਾਂ ਤੱਕ ਵੀ ਪਹੁੰਚ ਸਕੇ, ਅਜਿਹੇ ਅਹ, ਪਖੰਡੀ ਲੋਕਾਂ ਦਾ ਜਿਹੜਾ ਭਾਂਡਾ ਫੁੱਟ ਸਕੇ ਵੀ ਉੱਥੇ ਲੋਕੀ ਨਾ ਜਾਣ।
ਸੋ ਬਸ ਇਹੀ ਆ। ਸੋ ਸਾਰੇ ਭਰਾਵਾਂ ਨੂੰ ਰਿਕੁਐਸਟ ਆ ਵੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਡੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you so much.
Thank you ਜੀ।